ਇੱਕ ਢਾਡੀ ਜਥਾ ਮਿਲਿਆ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਤੇ ਪੰਜਾਹ ਹਜ਼ਾਰ ਦਾ ਜੁਰਮਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਮੇਟੀ ਨੇ ਉਸ ਜਥੇ ਨੂੰ ਕੀਤਾ ਹੋਇਆ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਿਉਂ ਖੜੇ ਹੋ।
ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਨੌਜਵਾਨ SGPC ਤੇ ਇਲਜ਼ਾਮ ਲਗਾ ਰਿਹਾ ਹੈ ਕਿ ਇੱਕ ਢਾਡੀ ਜਥਾ ਜੋ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬੋਲਦਾ ਹੈ, ਉਸ ਦੇ ਉੱਪਰ SGPC ਨੇ ਹਜ਼ਾਰਾਂ ਰੁਪਏ ਦਾ ਜੁਰਮਾਨਾ ਲਗਾ ਦਿੱਤਾ, ਜਿਸ ਨੂੰ ਲੈ ਕੇ SGPC ਦੇ ਸਕੱਤਰ ਪ੍ਰਤਾਪ ਸਿੰਘ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜੋ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਉਸ 'ਚ ਨੌਜਵਾਨ ਢਾਡੀ ਜਥੇ ਦਾ ਨਾਮ ਨਹੀਂ ਲੈ ਰਿਹਾ, ਲੇਕਿਨ ਉਹ SGPC ਉੱਪਰ ਇਲਜ਼ਾਮ ਲਗਾ ਰਿਹਾ ਹੈ। ਉਹਨਾਂ ਕਿਹਾ ਕਿ ਜਿੰਨਾ ਸਤਿਕਾਰ ਬਾਕੀ ਸੰਗਤ ਅੰਮ੍ਰਿਤਪਾਲ ਸਿੰਘ ਦਾ ਕਰਦੀ ਹੈ, ਉਨਾ ਹੀ ਸਤਿਕਾਰ SGPC ਵੀ ਅੰਮ੍ਰਿਤਪਾਲ ਸਿੰਘ ਦਾ ਕਰਦੀ ਹੈ, ਕਿਉਂਕਿ ਅੰਮ੍ਰਿਤਪਾਲ ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਿੱਖੀ ਨਾਲ ਜੋੜ ਰਿਹਾ ਹੈ। ਉਹਨਾਂ ਕਿਹਾ ਕਿ SGPC ਨੇ ਕਿਸੇ ਵੀ ਢਾਡੀ ਜਥੇ ਨੂੰ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਪ੍ਰਚਾਰ ਕਰਨ ਲਈ ਜੁਰਮਾਨਾ ਨਹੀਂ ਲਗਾਇਆ। ਉਹਨਾਂ ਕਿਹਾ ਕਿ ਅਗਰ ਅਜਿਹਾ ਕੋਈ ਢਾਡੀ ਜਥਾ ਹੈ ਤਾਂ ਉਸ ਦਾ ਨਾਮ ਦੱਸਿਆ ਜਾਵੇ। ਸਕੱਤਰ ਪ੍ਰਤਾਪ ਸਿੰਘ ਨੇ SGPC ਦੇ ਹੱਕ 'ਚ ਬੋਲਦੇ ਹੋਏ ਕਿਹਾ ਕਿ SGPC ਅੰਮ੍ਰਿਤਪਾਲ ਸਿੰਘ ਦਾ ਵਿਰੋਧ ਨਹੀਂ ਕਰਦੀ, ਸਗੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਸਿੰਘਾਂ ਦੇ ਲਈ ਵੀ SGPC ਸੰਘਰਸ਼ ਕਰ ਰਹੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਵੀਰ ਜਿਹਨੇ ਇੱਕ ਵੀਡੀਓ ਪਾਈ ਆ ਕਿ ਸਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਢਾਡੀ ਨੂੰ ਇਸ ਕਰਕੇ ਜੁਰਮਾਨਾ ਕੀਤਾ ਕਿ ਉਹ ਅੰਮ੍ਰਿਤਪਾਲ ਜੀ ਦੇ ਹੱਕ 'ਚ ਬੋਲਿਆ। ਇਹ ਨਿਰਾ ਝੂਠ ਆ, ਕਿਉਂਕਿ ਪਹਿਲੀ ਗੱਲ ਤੇ ਉਸ ਵੀਰ ਨੂੰ ਉਹ ਨਾਂ ਕਲੀਅਰ ਕਰਨਾ ਚਾਹੀਦਾ ਸੀ ਜਿਸ ਜਥੇ ਦੀ ਉਹ ਗੱਲ ਕਰ ਰਿਹਾ। ਉਸ ਵੀਰ ਨੇ ਕਿਸੇ ਜਥੇ ਦਾ ਨਾਂ ਨਹੀਂ ਲਿਆ। ਪਹਿਲੀ ਗੱਲ ਤੇ ਜਿੰਨਾ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਵੀਰਾਂ ਦਾ, ਓਨਾ ਉਹ ਸਾਡਾ ਵੀ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਅਸੀਂ ਤਾਂ ਸਿਫਤ ਕਰਦੇ ਹਾਂ, ਤਾਂ ਉਹਦੀ ਹਮਾਇਤ ਕਰਦੇ ਹਾਂ ਕਿ ਉਹਨੇ ਵਧੀਆ ਕਾਰਜ ਕੀਤਾ ਸੀ। ਉਹਨੇ ਜਿਹੜਾ ਬੱਚਿਆਂ ਨੂੰ ਅੰਮ੍ਰਿਤ ਸੰਚਾਰ ਦੀ ਲਹਿਰ ਨਾਲ ਜੋੜਿਆ ਸੀ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਲਹਿਰ ਵਿੱਢੀ ਸੀ। ਅਸੀਂ ਉਹਦੀ ਆਪ ਸਪੋਰਟ ਕਰਦੇ ਰਹੇ ਹਾਂ, ਇੱਥੋਂ ਤੱਕ ਕਿ ਉਹਦੇ ਦੇ ਕੇਸ ਵੀ ਲੜਦੇ ਰਹੇ ਹਾਂ। ਅੰਮ੍ਰਿਤਪਾਲ ਦੀ ਜਦੋਂ ਅਸੀਂ ਆਪ ਸਪੋਰਟ ਕਰਦੇ ਹਾਂ, ਉਹਨਾਂ ਦੇ ਕੇਸ ਲੜਦੇ ਰਹੇ, ਤੇ ਅਸੀਂ ਉਹਨਾਂ ਦੇ ਨਾਂ ਸੁਣ ਕੇ ਵਿਰੋਧ ਕਿਉਂ ਕਰਾਂਗੇ? ਇਸ ਵੀਰ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਹੜਾ ਜਥਾ ਆ, ਉਸ ਜਥੇ ਦਾ ਬਕਾਇਦਾ ਨਾਂ ਲੈਣਾ ਚਾਹੀਦਾ ਸੀ। ਤੇ ਇਸ ਵੀਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਜਿੰਨੇ ਵੀ ਸਾਡੇ ਉਹ ਡਿਬਰੂਗੜ੍ਹ ਜੇਲ੍ਹ 'ਚ ਖੜੇ ਸੀ, ਉਹਨਾਂ ਦੀ ਸਪੋਰਟ ਕਰਦੀ ਰਹੀ ਆ, ਉਹਨਾਂ ਦੇ ਕੇਸ ਵੀ ਲੜਦੀ ਰਹੀ ਆ, ਉਹਨਾਂ ਦੀਆਂ ਮੁਲਾਕਾਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰਦੀ ਰਹੀ ਆ। ਇਲੈਕਸ਼ਨਾਂ ਦਾ ਮਸਲਾ ਵੱਖਰਾ ਹੋ ਸਕਦਾ ਆ, ਨਾ ਅਸੀਂ ਕੋਈ ਸਿਆਸੀ ਸਿਆਸੀਆਂ ਤੇ ਨਾ ਹੀ ਅਸੀਂ ਸਿਆਸਤ 'ਚ ਕੋਈ ਇੰਟਰਸਟ ਲੈਂਦੇ ਆ, ਪਰ ਇਸ ਵੀਰ ਨੂੰ ਜੇ ਉਹਦਾ ਕੋਈ ਉਹਨੇ ਇਹਨੂੰ ਕੋਈ ਡਾਊਟ ਆ ਤੇ ਉਸ ਜਥੇ ਦਾ ਨਾਂ ਲਵੇ, ਅਸੀਂ ਉਹਦੀ ਤੁਹਾਨੂੰ ਰਿਪੋਰਟ ਵਿਖਾ ਦਿਆਂਗੇ ਕਿ ਕਿਉਂ ਉਹਨੂੰ ਜੁਰਮਾਨਾ ਕੀਤਾ, ਜੇ ਕਿਸੇ ਦਾ ਇਹਨੂੰ ਡਾਊਟ ਆ। ਪਰ ਇਸ ਵੀਰ ਨੇ ਕਿਸੇ ਦਾ ਨਾਂ ਨਹੀਂ ਲਿਆ। ਇਹਨੂੰ ਵੀਰ ਨੂੰ ਕਲੀਅਰ ਕਰਨਾ ਚਾਹੀਦਾ ਕਿ ਉਹ ਜਥਾ ਕਿਹੜਾ ਵਾ, ਤੇ ਉਹਨੂੰ ਨਾਲੇ ਘੋਖ ਕਰ ਲੈਣੀ ਚਾਹੀਦੀ ਹੈ ਕਿ ਉਹਨੂੰ ਜੁਰਮਾਨਾ ਕਿਉਂ ਹੋਇਆ।
ਅਸੀਂ ਅੰਮ੍ਰਿਤਪਾਲ ਦੀ ਹੁਣ ਵੀ ਦਿਲੋਂ ਸਤਿਕਾਰ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀ ਤੇ ਗਾਂਹ ਵੀ ਕਰਦੇ ਰਵਾਂਗੇ। ਜਿਹੜਾ ਵੀ ਸਿੱਖ ਕੌਮ ਨੂੰ ਸੇਧ ਦਊਗਾ, ਜਿਹੜਾ ਵੀ ਸਿੱਖ ਕੌਮ ਦੀ ਸੇਧ ਦੇ ਕੇ ਅੰਮ੍ਰਿਤ ਸੰਚਾਰ ਕਰੂਗਾ, ਬੱਚਿਆਂ ਨੂੰ ਚੰਗੇ ਕਾਰਜ ਲਈ ਲਾਊਗਾ, ਅਸੀਂ ਉਹਦੀ ਪਹਿਲਾਂ ਵੀ ਸਪੋਰਟ ਕਰਦੇ ਸੀ, ਗਾਂਹ ਵੀ ਕਰਦੇ ਰਵਾਂਗੇ। ਤੇ ਇਸ ਵੀਰ ਨੂੰ ਮੈਂ ਦੁਬਾਰਾ ਬੇਨਤੀ ਕਰਦਾ ਕਿ ਉਹ ਪਹਿਲਾਂ ਨਾਂ ਕਲੀਅਰ ਕਰੇ ਤੇ ਬਿਨਾਂ ਕਿਸੇ ਨਾਂ ਤੋਂ, ਬਿਨਾਂ ਕਿਸੇ ਕਾਰਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਨਾ ਜੋੜ ਕੇ ਇਹ ਗੱਲ ਵੇਖੀ ਜਾਵੇ। ਜੇ ਕਿਸੇ ਨੂੰ ਕੋਈ ਮਤਲਬ ਕੇਸ 'ਚ ਕਿਸੇ ਨੂੰ ਜੁਰਮਾਨਾ ਵਾਰਨਿੰਗ ਹੋਇਆ ਵੀ ਹੋਊ ਤਾਂ ਉਹ ਬਕਾਇਦਾ ਪੜਤਾਲ ਹੋਈ ਹੋਊਗੀ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਕਿਸੇ ਨੂੰ ਵੀ ਇਹ ਵੀਡੀਓ ਨਹੀਂ ਪਾਉਣੀ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਕਿ ਇਹਨਾਂ ਵੀਰਾਂ ਦਾ ਓਨਾ ਸਾਡਾ ਵੀ ਆ ਤੇ ਗਾਂਹ ਵੀ ਰਹੇਗਾ। ਇੰਨੀਆਂ ਹੀ ਬੇਨਤੀ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.